ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਪੰਜਾਬ ਦਾ ਮੌਸਮ ਅੱਜ ਦੁਪਹਿਰ ਤੋਂ ਸ਼ਾਮ ਕਿਵੇਂ ਦਾ ਰਹੇਗਾ? ਗੱਲ ਕੀਤੀ ਜਾਵੇ ਤਾਂ ਹਾਲਾਤ ਜਿਹੜੇ ਨੇ ਫਿਲਹਾਲ ਸਟੇਬਲ ਹੋ ਚੁੱਕੇ ਨੇ, ਕੋਈ ਤਗੜੀ ਕਾਰਵਾਈ ਦਿਖਾਈ ਨਹੀਂ ਦੇ ਰਹੀ। ਇੱਕਾ ਦੁੱਕਾ ਬੱਦਲਵਾਈਆਂ ਪੰਜਾਬ ਦੇ ਉੱਪਰ ਲੰਘਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਬੇਸ਼ੱਕ ਸਵੇਰ ਦੇ ਸਮੇਂ ਹਿਮਾਚਲ ਦੇ ਨੇੜੇ ਤੇੜੇ ਦੇ ਇਲਾਕੇ ਜਿਹੜੇ ਕਿ ਨੰਗਲ, ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ, ਭਰਤਗੜ੍ਹ, ਨੂਰਪੁਰ ਬੇਦੀ, ਰੋਪੜ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਬੱਦਲਵਾਈ ਹੋਈ ਹੈ। ਹੁਣ ਵੀ ਇਸ ਸਮੇਂ ਅਗਰ ਦੇਖਿਆ ਜਾਵੇ ਤਾਂ ਬੱਦਲਵਾਈ ਦੇ ਨਾਲ ਨਾਲ ਸਾਨੂੰ ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ ਅਤੇ ਸੰਗਰੂਰ ਦੇ ਕੁਛ ਕੁ ਇਲਾਕੇ ਵਿੱਚ ਤਕੜੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ ਅਤੇ ਬੂੰਦਾਬਾਂਦੀ ਅਤੇ ਹਲਕੇ ਦਰਮਿਆਨੇ ਕਾਰਵਾਈਆਂ ਜ਼ਰੂਰ ਦੇਖਣ ਨੂੰ ਮਿਲ ਰਹੀਆਂ ਨੇ, ਪਰ ਤਗੜੀ ਕਾਰਵਾਈ ਕੋਈ ਨਹੀਂ ਹੋਈ ਜਿਸ ਦੇ ਨਾਲ ਆਪਾਂ ਕਹੀਏ ਕਿ ਹਾਲਾਤ ਕੋਈ ਵਿਗੜਦੇ ਹੋਏ ਦਿਖਾਈ ਦੇ ਰਹੇ। ਪਰ ਹਾਂ, ਹਿਮਾਚਲ ਦੇ ਨਾਲ ਲੱਗਦੇ ਕੁਛ ਕੁ ਪਿੰਡਾਂ ਦੇ ਵਿੱਚ ਜਾਂ ਸ਼ਹਿਰ ਦੀ ਅਗਰ ਗੱਲ ਕਰੀਏ ਤਾਂ ਹਾਲਾਤ ਥੋੜ੍ਹੇ ਜਿਹੇ ਭਾਰੀ ਮੀਂਹ ਵਾਲੇ ਦੇਖਣ ਨੂੰ ਮਿਲੇ, ਖੱਡਾਂ ਵਗੈਰਾ, ਬਰਸਾਤੀ ਨਾਲੇ ਜ਼ਰੂਰ ਚੱਲੇ ਨੇ। ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਦਾ ਕੀ ਨਾਮ ਹੈ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ ਜੀ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਜਿਹੜੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਹੁਣ ਗੱਲ ਕੀਤੀ ਜਾਵੇ ਤਾਂ ਫਿਲਹਾਲ ਮੌਸਮ ਸਾਫ਼ ਹੈ, ਬੱਦਲਵਾਈ ਬਣੀ ਰਹੂਗੀ, ਪਰ ਜਿਵੇਂ ਜਿਵੇਂ ਮੌਸਮ ਅੱਗੇ ਵਧੇਗਾ ਤਾਂ ਚਾਰ ਪੰਜ ਵਜੇ ਦੇ ਨੇੜੇ ਤੇੜੇ ਇਹ ਬੱਦਲਵਾਈ ਸਾਫ਼ ਹੁੰਦੀ ਦਿਖਾਈ ਦੇ ਰਹੀ ਹੈ। ਅਸੀਂ ਲਗਾਤਾਰ YouTube ਦੇ ਉੱਪਰ ਵੀ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ, Instagram ਤੇ ਵੀ, Facebook ਤੇ ਵੀ ਉੱਪਰ, ਤਾਂ ਹੀ ਵਾਰ-ਵਾਰ ਕਹਿ ਰਹੇ ਹਾਂ ਜੀ YouTube ਦੇ ਉੱਪਰ ਸਬਸਕ੍ਰਾਈਬ ਕਰੋ, Instagram, Facebook ਦੇ ਉੱਪਰ ਪੇਜ ਨੂੰ ਫੋਲੋ ਕਰੋ ਤਾਂ ਕਿ ਕੋਈ ਜਾਣਕਾਰੀ ਮਿਸ ਨਾ ਹੋਵੇ। ਅਤੇ ਆਉਂਦੇ ਦੋ ਚਾਰ ਘੰਟੇ ਦੇ ਵਿੱਚ ਜਿਹੜੀ ਬੱਦਲਵਾਈ ਹੈ ਉਹ ਥੋੜ੍ਹੀ ਬਹੁਤੀ ਬਣੀ ਰਹੇਗੀ, ਪਰ ਸਾਫ਼ ਹੁੰਦੀ ਦਿਖਾਈ ਦੇ ਰਹੀ ਹੈ। ਤਾਪਮਾਨ ਜਿਹੜੇ ਨੇ ਉਹ ਬੱਤੀ, ਤੇਤੀ, ਚੌਂਤੀ, ਪੈਂਤੀ ਇਸ ਤਰੀਕੇ ਨਾਲ ਪੰਜਾਬ ਦੇ ਵੱਖ-ਵੱਖ ਥਾਵਾਂ ਉੱਤੇ ਬਣੇ ਹੋਏ ਨੇ। ਹਵਾ ਦੀ ਗੱਲ ਕਰੀਏ ਤਾਂ ਇਸ ਪਾਸੇ ਪੱਛਮੀ ਹਵਾ ਚੱਲ ਰਹੀ ਹੈ। ਅਗਰ ਆਹ ਬੈਲਟ ਦੀ ਅਗਰ ਗੱਲ ਕਰੀਏ ਤੇ ਇਸ ਪਾਸੇ ਤੋਂ ਪੂਰਬੀ ਹਵਾ, ਯਾਨੀ ਕਿ ਚੱਕਰਵਾਤੀ ਹਵਾ ਪੰਜਾਬ ਦੇ ਵਿੱਚ ਚੱਲਦੀ ਹੋਈ ਦਿਖਾਈ ਦੇ ਰਹੀ ਹੈ। ਦੁਆਬੇ ਅਤੇ ਮਾਝੇ ਦੀ ਗੱਲ ਕਰੀਏ ਤਾਂ ਪੂਰਬੀ ਹਵਾ ਹੈ ਜੀ, ਮਾਲਵਾ ਬੈਲਟ ਦੀ ਗੱਲ ਕਰੀਏ ਤਾਂ ਪੱਛਮੀ ਹਵਾ ਚੱਲਦੀ ਹੋਈ ਦਿਖਾਈ ਦੇ ਰਹੀ ਹੈ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ ਅੱਜ ਦੁਪਹਿਰ ਤੋਂ ਸ਼ਾਮ ਦੀ। ਸ਼ਾਮ ਦੀ ਜਿਹੜੀ ਜਾਣਕਾਰੀ ਹੋਵੇਗੀ ਰਾਤ ਤੱਕ ਦੀ, ਉਹ ਵੀਡੀਓ ਤੁਹਾਨੂੰ ਜਲਦ ਮਿਲ ਜਾਵੇਗੀ ਦੋ ਤਿੰਨ ਘੰਟੇ ਤੱਕ। ਉਦੋਂ ਤੱਕ ਬਣੇ ਰਹੋ ਚੈਨਲ ਦੇ ਉੱਪਰ ਅਤੇ ਬਾਕੀ ਕੋਸ਼ਿਸ਼ ਕਰਾਂਗੇ ਅੱਜ ਲਾਈਵ ਵਧੀਆ ਤਰੀਕੇ ਨਾਲ ਕਰ ਸਕੀਏ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।